ਕਾਉਂਸਲ ਆਫ ਜੂਨੀਅਰ ਇੰਜੀਨੀਅਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਅੱਜ ਧਰਨਾ ਲਾ ਕੇ ਬੈਠੇ ਹੋ, ਕੀ ਮਸਲਾ ਹੈ ਜੀ?
ਮੈਂ engineer Sarni Saluja, Council of Junior Engineer Division Abohar ਦਾ ਪ੍ਰਧਾਨ ਹਾਂ ਮੈਂ।
ਜੀ ਜੀ ਜੀ।
ਸਾਡਾ ਮਸਲਾ ਇਹ ਹੈ ਵੀ ਸਾਡੇ ਸਾਥੀ ਹੈ ਇੰਜੀਨੀਅਰ ਲੋਕੇਸ਼ ਕੁਮਾਰ ਜੀ, ਉਹਨਾਂ ਦੇ ਅਕਾਊਂਟਾਂ ਦੇ ਮਸਲੇ ਤੇ ਧਰਨਾ ਲੱਗਿਆ ਹੋਇਆ ਹੈ। ਸਬ ਡਿਵੀਜ਼ਨ ਤਿੰਨ ਉਹਨਾਂ ਦੀ ਡਿਊਟੀ ਹੈ, ਉੱਥੇ ਸਾਡੇ ਐਸਡੀਓ ਸਾਹਿਬ ਹੈ ਇੰਜੀਨੀਅਰ ਰੋਸ਼ਨ ਲਾਲ ਜੀ।
ਜੀ ਜੀ ਜੀ।
ਪਹਿਲਾਂ ਉਹਨਾਂ ਨੇ ਅਕਾਊਂਟ ਜਿਹੜੇ ਜੇਈ ਦੇ ਮੇਨ ਕੰਮ ਜੇਈ ਦਾ ਅਕਾਊਂਟ ਦਾ ਹੀ ਹੁੰਦਾ ਹੈ, ਉਹਨਾਂ ਨੇ ਪਹਿਲਾਂ ਉਹਨਾਂ ਦੇ ਅਕਾਊਂਟ ਭੇਜਤੇ।
ਜੀ ਜੀ।
ਇੱਥੇ ਅਕਾਊਂਟ ਭੇਜਣ ਤੋਂ ਬਾਅਦ ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਉੱਥੋਂ ਵੀ ਇਹਨਾਂ ਨੂੰ ਐਨਡੀਸੀ ਨਾ ਦੇਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਕਿਉਂਕਿ ਜੇਈ ਦਾ ਸਾਰਾ ਕੰਮ ਚੱਲਦਾ ਹੀ ਅਕਾਊਂਟਾਂ ਤੇ ਹੈ। ਜੇ ਇੱਕ ਜੇਈ ਨੂੰ ਅਕਾਊਂਟਾਂ ਦੀ ਐਨਡੀਸੀ ਨਹੀਂ ਮਿਲੂਗੀ ਤਾਂ ਫਿਰ ਉਸ ਜੇਈ ਦਾ ਕੰਮ ਕਰਨ ਦਾ ਮਤਲਬ ਕੀ ਹੈ?
ਜੀ ਜੀ ਜੀ। ਜੀ ਜੀ ਜੀ।
ਇਹ ਉਹ ਜੇਈ ਹੈ ਜਿਹੜਾ ਪਿਛਲੇ ਦਿਨੀ ਤੁਸੀਂ ਪਹਿਲਾਂ ਵੀ ਨਿਊਜ਼ 'ਤੇ ਸੁਣਿਆ ਹੋਣਾ ਕਿ ਸਾਡੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਸੀ ਕਿ ਇੰਜੀਨੀਅਰ ਸ਼ਾਮ ਸੁੰਦਰ ਜੀ ਦੀ ਸੜਕ ਦੁਰਘਟਨਾ 'ਚ ਮੌਤ ਹੋ ਗਈ ਸੀ।
ਜੀ ਜੀ ਜੀ। ਹਾਂਜੀ ਹਾਂਜੀ।
ਉਸ ਦੌਰਾਨ ਵੀ ਇਹਨਾਂ ਨੇ ਹੀ ਕੰਮ ਚਲਾਇਆ। ਸਾਡੇ ਇੱਕ ਜੇਈ ਸਾਹਿਬਾਨ ਪਹਿਲਾਂ ਹੁੰਦੇ ਸੀ ਇੰਜੀਨੀਅਰ ਪਵਨ ਕੁਮਾਰ ਜੀ, ਉਹਨਾਂ ਨੂੰ ਲੁਧਿਆਣੇ ਲਗਾ ਦਿੱਤਾ ਗਿਆ, ਉਸ ਦੌਰਾਨ ਵੀ ਇਹਨਾਂ ਨੇ ਹੀ ਕੰਮ ਚਲਾਇਆ। ਮਤਲਬ ਇੱਕ ਜੇਈ ਚਾਰ ਚਾਰ ਜੇਈਆਂ ਦਾ ਕੰਮ ਚਲਾ ਰਿਹਾ ਹੈ, ਪਰ ਉਹ ਇਸੇ ਮਨਸ਼ਾ ਤੇ ਚਲਾ ਰਿਹਾ ਕਿ ਚਲੋ ਠੀਕ ਹੈ, ਮੇਰਾ ਸਟਾਫ ਮੇਰੇ ਨਾਲ ਖੜਾ ਹੈ, ਮੇਰੇ ਐਸਡੀਓ, ਮੇਰੇ ਐਕਸੀਅਨ ਮੇਰੇ ਨਾਲ ਖੜੇ ਨੇ ਤੇ ਘੱਟੋ ਘੱਟ ਮੇਰੇ ਅਕਾਊਂਟ ਕਲੀਅਰ ਹੋ ਜਾਣਗੇ।
ਜੀ ਜੀ ਜੀ। ਜੀ ਜੀ ਜੀ।
ਪਰ ਜੇ ਉਸ ਤੋਂ ਬਾਅਦ ਵੀ ਰਾਤ ਦਿਨ ਕੰਮ ਕਰਨ ਤੋਂ ਬਾਅਦ ਵੀ ਜੇ ਇੱਕ ਜੇਈ ਦੇ ਅਕਾਊਂਟ ਨਾ ਕਲੀਅਰ ਹੋਣ ਤਾਂ ਉਸ ਜੇਈ ਨੂੰ ਕਿੰਨਾ ਕੁ ਦੁੱਖ ਹੁੰਦਾ ਹੈ। ਉਸੇ ਦੁੱਖ ਕਰਕੇ ਅਸੀਂ ਸਾਰੇ ਜੇਈ ਖੜੇ ਹੋਏ ਹਾਂ ਵੀ ਅੱਜ ਜੇ ਸਾਡੇ ਇਸ ਜੇਈ ਨਾਲ ਹੋਇਆ ਤਾਂ ਕੱਲ ਨੂੰ ਕਿਸੇ ਵੀ ਜੇਈ ਨਾਲ ਹੋ ਸਕਦਾ ਹੈ।
ਜੀ ਜੀ ਜੀ। ਜੀ ਜੀ।
ਹੁਣ ਨਾ ਤਾਂ ਉਹਨਾਂ ਨੂੰ ਅਕਾਊਂਟ ਦੀ ਐਨਡੀਸੀ ਦੇ ਰਿਹਾ ਹੈ ਤੇ ਉਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਸਾਜ਼ਿਸ਼ ਕਰ ਰਿਹਾ ਵੀ ਕਿਸੇ ਵੀ ਤਰੀਕੇ ਇਹਨਾਂ ਨੂੰ ਚਾਰਜ ਸ਼ੀਟ 'ਚ ਫਸਾਇਆ ਜਾਵੇ, ਤੇ ਇਹ ਧੱਕਾ ਅਸੀਂ ਨਹੀਂ ਹੋਣ ਦਿਆਂਗੇ ਜਦੋਂ ਤੱਕ ਇਹ ਸਾਡੀ ਇਸ ਮੰਗਾਂ ਦਾ ਹੱਲ ਨਹੀਂ ਕਰਦੇ। ਕੱਲ ਅਸੀਂ ਤਿੰਨ ਨੰਬਰ ਸਬ ਡਿਵੀਜ਼ਨ 'ਚ ਧਰਨਾ ਲਾਇਆ ਸੀ ਤੇ ਬਹੁਤ ਹੀ ਮੰਦਭਾਗੀ ਗੱਲ ਹੈ ਵੀ ਉੱਥੇ ਐਸਡੀਓ ਸਾਹਿਬ ਆਏ ਨਹੀਂ ਸਾਰੇ ਦਿਨ 'ਚ।
ਜੀ ਜੀ ਜੀ।
ਪੂਰੇ ਡਿਵੀਜ਼ਨ ਦੇ ਸਾਰੇ ਜੇਈ ਜਿਹੜੇ ਕਿ ਕੰਮ ਚਲਾਉਂਦੇ ਆ ਹਮੇਸ਼ਾ, ਉਹ ਉੱਥੇ ਬੈਠੇ ਹੋਏ ਸੀ ਤਿੰਨ ਨੰਬਰ ਸਬ ਡਿਵੀਜ਼ਨ 'ਚ ਤੇ ਪੂਰਾ ਦਿਨ ਐਸਡੀਓ ਸਾਹਿਬ ਉੱਥੇ ਆਏ ਨਹੀਂ। ਉਸ ਤੋਂ ਬਾਅਦ ਸਾਨੂੰ ਜਿਹੜੇ ਸਾਡੇ ਸੀਨੀਅਰ ਅਫਸਰ ਹੈ ਐਕਸੀਅਨ ਸਾਹਿਬ, ਉਹਨਾਂ ਦੇ ਗੇਟ ਮੂਹਰੇ ਅੱਜ ਧਰਨਾ ਲਾਉਣਾ ਪਿਆ, ਕਿਉਂਕਿ ਜੇ ਤਿੰਨ ਨੰਬਰ ਸਬ ਡਿਵੀਜ਼ਨ ਦੇ ਐਸਡੀਓ ਸਾਹਿਬ ਗੱਲ ਨਹੀਂ ਸੁਣ ਰਹੇ ਤਾਂ ਸਾਨੂੰ ਐਕਸੀਅਨ ਸਾਹਿਬ ਕੋਲ ਆਉਣਾ ਪੈਣਾ।
ਜੀ ਜੀ। ਜੀ ਜੀ ਜੀ।
ਉਸੇ ਚੱਕਰ 'ਚ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ ਤੇ ਅਸੀਂ ਧਰਨਾ ਲਾ ਰਹੇ ਹਾਂ, ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਹ ਧਰਨਾ ਆਪਦਾ ਜਾਰੀ ਰੱਖਾਂਗੇ। ਤੇ ਅਸੀਂ ਮੰਗ ਕਰਦੇ ਹਾਂ ਸੀਨੀਅਰ ਅਫਸਰਾਂ ਨੂੰ, ਸਾਡੇ ਐਕਸੀਅਨ ਸਾਹਿਬ ਨੂੰ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਸਾਡੇ ਮਸਲਿਆਂ ਦਾ ਹੱਲ ਕੀਤਾ ਜਾਵੇ, ਤਾਂ ਜੋ ਜਿਹੜਾ ਬਿਜਲੀ ਬੋਰਡ ਦਾ ਕੰਮ ਹੈ, ਪਾਵਰਕੌਮ ਦੇ ਅਣਮੁੱਲੇ ਜਿਹੜੇ ਖਪਤਕਾਰ ਹੈ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਤੇ ਨਿਰਵਿਘਨ ਜਿਹੜੀ ਸਪਲਾਈ ਹੈ ਉਹ ਚੱਲਦੀ ਰਹੇ।
ਜੀ ਜੀ ਜੀ।
ਸਰ, ਮੈਂ engineer Vinod double I, sub division number ਇੱਕ। ਸਾਡੇ ਜੇਈ ਹੈ ਲੋਕੇਸ਼ ਸਿੰਗਲਾ ਜੀ, ਇਹ ਇੱਕ ਬਹੁਤ ਹੀ ਇਮਾਨਦਾਰ ਤੇ ਮਿਹਨਤੀ ਜੇਈ ਨੇ। ਇਹਨਾਂ ਨੇ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਇਹਨਾਂ ਨੇ ਉਸ ਟਾਈਮ ਕੰਮ ਚਲਾਇਆ ਜਦੋਂ ਜੇਈ ਹੈ ਹੀ ਨਹੀਂ ਸੀ, ਉਹ ਵੀ ਪੈਡੀ ਸੀਜ਼ਨ ਦੇ ਵਿੱਚ, ਜਦੋਂ ਆਪਾਂ ਕਹਿੰਦੇ ਵੀ ਦਿਨ ਰਾਤ ਜੇ ਜੇਈ ਕੰਮ ਕਰੇ ਤਾਂ ਉਹ ਵੀ ਥੋੜ੍ਹਾ ਹੈ।
ਜੇਈ ਹੈ ਨਹੀਂ ਜੀ। ਜੀ ਜੀ ਜੀ।
ਉਸ ਸਮੇਂ ਦੌਰਾਨ ਇਕੱਲੇ ਜੇਈ ਨੇ ਚਾਰ ਚਾਰ ਜੇਈ ਦਾ ਕੰਮ ਚਲਾਇਆ, ਸਿਰਫ ਇਹ ਸੋਚ ਕੇ ਵੀ ਯਾਰ ਵੀ ਮੈਂ ਕੰਮ ਕਰ ਰਿਹਾ, ਘੱਟੋ ਘੱਟ ਮੇਰੇ ਅਫਸਰ ਤਾਂ ਮੇਰੇ ਨਾਲ ਹੋਣਗੇ, ਕਿਉਂਕਿ ਅਫਸਰ ਨੇ ਤਾਂ ਕੰਮ ਕਹਿਣਾ ਹੈ, ਠੀਕ ਹੈ।
ਜੀ ਜੀ ਜੀ। ਜੀ ਜੀ ਜੀ।
ਆਪਣਾ ਕੰਮ ਹੈ ਵੀ ਚਲੋ ਜੇ ਅਫਸਰ ਨੇ ਕਹਿ ਦਿੱਤਾ ਤਾਂ ਆਪਾਂ ਕੰਮ ਕਰੀਏ, ਕਿਉਂਕਿ ਆਪਣਾ ਮਕਸਦ ਇਹ ਹੈ ਇਹ ਹੈ ਵੀ ਆਪਾਂ ਜਿਹੜੀ ਪਬਲਿਕ ਹੈ ਜਿਹੜੀ, ਉਹਨਾਂ ਦਾ ਆਪਾਂ ਸਾਰੇ ਕੰਮ ਕਰਨੇ ਆ।
ਜੀ ਜੀ।
ਇੰਨਾ ਕੁਝ ਕਰਨ ਤੋਂ ਬਾਵਜੂਦ ਜਦੋਂ ਇੱਕ ਅਫਸਰ ਤੁਹਾਡੇ ਖਿਲਾਫ ਹੀ ਹੋ ਗਿਆ ਵੀ ਮੈਂ ਤਾਂ ਇਹਦੀ ਚਾਰਜ ਸ਼ੀਟ ਬਣਾਉਣੀ ਬਣਾਉਣੀ ਹੈ, ਇਹ ਦੇਖੋ ਜੀ ਪਹਿਲਾਂ ਇਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਜਿਹੜਾ ਹੈ ਉਹ ਪੂਰਾ ਹੋ ਗਿਆ, ਉਦੋਂ ਵੀ ਇਹਨਾਂ ਨੇ ਇਹ ਸਿਫਾਰਿਸ਼ ਕੀਤੀ ਸੀਗੀ ਵੀ ਇਹਨਾਂ ਦਾ ਪ੍ਰੋਬੇਸ਼ਨ ਜਿਹੜਾ ਹੈ ਉਹ ਪੂਰਾ ਨਾ ਮੰਨਿਆ ਜਾਵੇ। ਉਦੋਂ ਵੀ ਇਹਨਾਂ ਨੇ ਬੜਾ ਜ਼ੋਰ ਲਾਇਆ ਇਹਦੇ ਚਾਰਜ ਸ਼ੀਟ ਬਣਾਉਣ ਵਾਸਤੇ, ਪਰ ਉਦੋਂ ਵੀ ਜਿਹੜੀ ਜਥੇਬੰਦੀ ਹੈ ਇਹ ਵਿੱਚ ਪਈ ਤੇ ਇਹਨਾਂ ਨੂੰ ਇਸ ਜਿਹੜੀ ਗੰਦੀ ਚਾਲ ਇਹ ਚੱਲਦੇ ਆ ਉਹਦੇ ਤੋਂ ਇਹਨਾਂ ਨੂੰ ਪਿੱਛੇ ਹਟਾਇਆ। ਉਹ ਤੋਂ ਬਾਅਦ ਇਹਨਾਂ ਨੇ ਫੇਰ ਜਿਹੜੀ ਚਾਲ ਚੱਲੀ ਹੈ, ਇਹ ਚਾਲਾਂ ਹੀ ਨੇ, ਜਿਵੇਂ ਆਪਾਂ ਕਹਿ ਦਈਏ ਪਹਿਲਾਂ ਅਕਾਊਂਟ ਭੇਜਤੇ, ਉਹ ਤੋਂ ਬਾਅਦ ਫਿਰ ਤੁਸੀਂ ਚਿੱਠੀ ਲਿਖ ਕੇ ਜਦੋਂ ਅਕਾਊਂਟ ਚੈੱਕ ਹੋ ਗਏ, ਭੇਜਣ ਦਾ ਮਤਲਬ ਇਹ ਹੈ ਵੀ ਤੁਸੀਂ ਅਕਾਊਂਟ ਚੈੱਕ ਕਰਾਓ। ਜਦੋਂ ਇਹਨਾਂ ਨੇ ਦੇਖਿਆ ਵੀ ਮੈਂ ਤਾਂ ਆਪਦੀ ਚਾਲ ਚੱਲ ਲਈ ਵੀ ਯਾਰ ਚੈੱਕ ਕਰਵਾ ਲਏ, ਚੈੱਕ ਕਰਵਾਉਣ ਤੋਂ ਬਾਅਦ ਪੈਂਡਿੰਗ ਹੀ ਕੁਛ ਨਹੀਂ, ਇਹਨਾਂ ਦੇ ਖਿਲਾਫ ਕੁਛ ਵੀ ਨਹੀਂ ਨਿਕਲਿਆ। ਜਦੋਂ ਇਹਨਾਂ ਨੇ ਦੇਖਿਆ ਵੀ ਇਹਦੇ ਖਿਲਾਫ ਤਾਂ ਨਿਕਲਿਆ ਹੀ ਕੁਛ ਨਹੀਂ, ਮੈਂ ਤਾਂ ਕਰਾਂ ਕੀ? ਇਹਨਾਂ ਨੇ ਇੱਕ ਚਿੱਠੀ ਭੇਜੀ ਵੀ ਇਹਨਾਂ ਦੇ ਜਿਹੜੇ ਅਕਾਊਂਟ ਹੈ ਉਹ ਫਾਈਨਲ ਨਾ ਕੀਤੇ ਜਾਣ ਤੇ ਇਹਨਾਂ ਨੂੰ ਐਨਡੀਸੀ ਨਾ ਜਾਰੀ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਜੋ ਕਿ ਬਿਜਲੀ ਬੋਰਡ ਦੇ ਵਿੱਚ ਅੱਜ ਤੱਕ ਕਦੇ ਵੀ ਨਹੀਂ ਹੋਇਆ ਕਿ ਐਨਡੀਸੀ ਨਾ ਜਾਰੀ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਹਮੇਸ਼ਾ ਜਿਹੜਾ ਐਨਡੀਸੀ ਹੈ ਇਹ ਮਿਲ ਜਾਂਦਾ, ਕੰਡੀਸ਼ਨਲੀ ਮਿਲਦਾ ਵੀ ਜੇ ਕੱਲ੍ਹ ਨੂੰ ਤੁਹਾਡੇ ਖਿਲਾਫ ਕੋਈ ਚੀਜ਼ ਨਿਕਲਦੀ ਹੈ ਤਾਂ ਤੁਹਾਨੂੰ ਬਾਅਦ 'ਚ ਦੱਸ ਦਿੱਤਾ ਜਾਵੇਗਾ, ਕਿਉਂਕਿ ਇਹ ਤਾਂ ਹੈ ਨਹੀਂ ਕਿ ਬੰਦਾ ਜਿਹੜਾ ਹੈ ਉਹ ਛੱਡ ਕੇ ਚਲਾ ਗਿਆ ਜਾਂ ਕੁਝ ਉਹਨੂੰ ਹੋ ਗਿਆ, ਬੰਦਾ ਤਾਂ ਇੱਥੇ ਹੀ ਹੈ ਨਾ ਤੁਹਾਡੇ ਕੋਲ। ਜੇ ਕੱਲ੍ਹ ਨੂੰ ਇਹਨੂੰ ਕੁਝ ਹੁੰਦਾ ਹੈ ਤਾਂ ਤੁਸੀਂ ਉਹਨੂੰ ਮੰਗਵਾ ਲਓ, ਅਕਾਊਂਟ ਮੰਗਵਾ ਲਓ ਵੀ ਤੇਰੇ ਆਹ ਸ਼ਾਰਟੇਜ ਹੈਗੀ, ਤੁਸੀਂ ਕਰ ਦਿਓ।
ਜੀ ਜੀ ਜੀ
ਪਰ ਇਹ ਜਿਹੀ ਘਟੀਆ ਚਾਲਾਂ ਇਹ ਚੱਲ ਰਹੀ ਹੈ, ਪਰ ਇਹ ਜਿੰਨਾ ਮਰਜ਼ੀ ਜ਼ੋਰ ਲਾ ਦੇਣ, ਅਸੀਂ ਮਾੜਾ ਨਹੀਂ ਹੋਣ ਦੇਵਾਂਗੇ ਤੇ ਇਹਨਾਂ ਨੂੰ ਇਹ ਵੀ ਦਿਖਾ ਦਿਆਂਗੇ ਵੀ ਇੱਕ ਜੇਈ ਨੂੰ ਜਿਹੜਾ ਚੌਵੀ ਘੰਟੇ ਕੰਮ ਕਰਦਾ, ਉਹਨੂੰ ਤੰਗ ਪਰੇਸ਼ਾਨ ਕਰਨ ਦਾ ਇਹਦਾ ਨਤੀਜਾ ਕੀ ਹੁੰਦਾ ਹੈ। ਜੇਈ ਕੌਂਸਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਐਸਡੀਓ ਨੰਬਰ ਤਿੰਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਹੈਂਕੜਬਾਜ਼ ਐਸਡੀਓ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਹਾਂ ਸਰ, ਸਬ ਡਿਵੀਜ਼ਨ ਥ੍ਰੀ ਦੇ ਸਾਰੇ ਜਿਹੜੇ ਜੇਈ ਆ ਧਰਨਾ ਲਾ ਕੇ ਬੈਠੇ ਨੇ ਬਾਹਰ, ਕੀ ਗੱਲਬਾਤ ਹੈ ਸਰ?
ਇਸ ਬਾਰੇ ਨਾ ਇਹਨਾਂ ਨੂੰ ਹੁਣ ਬੁਲਾਇਆ ਮੈਂ ਮੀਟਿੰਗ ਵਾਸਤੇ। ਇਹ ਐਸ ਡੀ ਓ ਤਿੰਨ ਨਾਲ ਕੋਈ ਇਹਨਾਂ ਦਾ ਇਸ਼ੂ ਹੈ, ਉਹ ਜਲਦੀ ਰਿਜ਼ੋਲਵ ਕਰ ਦਾਂਗੇ ਨਾ, ਸਮਝੌਤਾ।
ਹੂੰ ਹੂੰ।